ਆਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਸਰਕਾਰ ਦੀ, ਕਿਸਾਨਾਂ ਦਾ ਰੁਜ਼ਗਾਰ ਖੋਹੰਦੀ ਹੈ ਇਹ, ਤੇ ਮਜ਼ਦੂਰਾਂ ਦਾ ਵੀ ਰੁਜ਼ਗਾਰ ਖੋਹਿਆ ਜਾਊ। ਹੋਰ ਬਹੁਤ ਸਾਰੇ ਜਿਹੜੇ ਖੇਤੀ ਦੇ ਨਾਲ ਕਿੱਤੇ ਜੁੜੇ ਹੋਏ ਨੇ, ਮਸ਼ੀਨਰੀ ਬਣਾਉਣ ਵਾਲੇ ਖੇਤੀ ਦੀ, ਇਹਨਾਂ ਨੂੰ ਵੀ ਬਹੁਤ ਸਾਰਾ ਨੁਕਸਾਨ ਹੋਣਾ ਹੈ। ਇਹ ਬਹੁਤ ਗਲਤ ਹੈ। 63,000 ਕਿੱਲਾ ਕੋਈ ਥੋੜ੍ਹਾ ਨਹੀਂ ਹੁੰਦਾ। ਅਤੇ ਚੰਗੇ ਵਾਹਣਾਂ ਦੇ ਵਿੱਚ ਹੀ ਇਹ ਲੈਂਡ ਪੂਲਿੰਗ ਨੀਤੀ ਬਣਾਈ ਜਾ ਰਹੀ ਹੈ। ਜਿੱਥੇ ਮਾਰੂ ਵਾਹਣ ਨੇ, ਉੱਥੇ ਇਹ ਨੀਤੀ ਅਪਣਾ ਲੈਣ ਤਾਂ ਕੋਈ ਗੱਲ ਨਹੀਂ, ਉੱਥੋਂ ਦੇ ਲੋਕ ਵੀ ਛੇਤੀ ਤਿਆਰ ਹੋ ਜਾਣਗੇ ਅਤੇ ਉਹਨਾਂ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਊਗੀ ਤੇ ਉਹ ਵੀ ਅਮੀਰ ਹੋਣ ਲਈ ਤਿਆਰ ਨੇ। ਜਿਹਦੇ ਹੁਣ ਅੱਜ ਰੋਜ਼ਗਾਰ ਚੱਲਦਾ ਹੈ ਤੇ ਉਹ ਖੋਹਿਆ ਜਾ ਰਿਹਾ, ਸ਼ਹਿਰਾਂ ਵਾਲਿਆਂ ਦਾ ਹੋਵੇ ਚਾਹੇ ਪਿੰਡਾਂ ਵਾਲਿਆਂ ਦਾ ਹੋਵੇ, ਉਹ ਤਾਂ ਫਿਰ ਕੇਰਾਂ ਆਪਦਾ ਰੋਸ ਪ੍ਰਦਰਸ਼ਨ ਕਰੂਗਾ, ਪਰ ਸਰਕਾਰਾਂ ਮੂਹਰੇ ਕਿਹਦਾ ਜ਼ੋਰ ਹੈ? ਜੇਕਰ ਸਰਕਾਰਾਂ ਇਸ ਤਰ੍ਹਾਂ ਧੱਕਾ ਕਰਦੀਆਂ ਰਹੀਆਂ, ਜ਼ਿਆਦਾ ਜ਼ਬਰਦਸਤੀ ਕਰੀ, ਤਾਂ ਫਿਰ ਇਹਦੇ 'ਚੋਂ ਰੋਹ ਬਹੁਤ ਭੈੜਾ ਉੱਠਦਾ ਹੁੰਦਾ ਹੈ ਤੇ ਸਰਕਾਰਾਂ ਨੂੰ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ ਅਤੇ ਸਹਿਮਤੀ ਦੇ ਮੁਤਾਬਕ ਹੀ ਇਹ ਲੈਂਡ ਪੂਲਿੰਗ ਨੀਤੀ, ਜਿਵੇਂ ਸਰਕਾਰ ਕਹਿ ਰਹੀ ਹੈ ਕਿ ਸਹਿਮਤੀ ਦੇ ਨਾਲ ਹੀ ਇਹ ਲੈਂਡ ਪੂਲਿੰਗ ਨੀਤੀ ਕਰਾਂਗੇ, ਨਹੀਂ ਤਾਂ ਨਾ ਕਰਾਂਗੇ। ਪਰ ਇਹ ਅਪਣਾਉਣੀ ਵੀ ਇਸੇ ਤਰ੍ਹਾਂ ਚਾਹੀਦੀ ਹੈ। ਜੇਕਰ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਹੋਏ ਤੇ ਖਾਣ ਵਾਲੇ ਹੋਰ ਹੋਏ, ਤਾਂ ਫਿਰ ਇਹਦੇ 'ਚੋਂ ਕੋਈ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਪੈ ਸਕਦਾ ਹੈ, ਤੇ ਨਹੀਂ ਤਾਂ ਫਿਰ ਇਹੀ ਚੰਗਾ ਹੈ ਕਿ ਨਾ ਤਾਂ ਕਿਸੇ ਦਾ ਰੁਜ਼ਗਾਰ ਖੋਹੋ, ਨਾ ਧੱਕੇ ਨਾਲ ਕਿਸੇ ਨੂੰ ਅਮੀਰ ਬਣਾਉਣ ਦੀ ਗੱਲ ਕਰੋ ਕਿ ਤੁਹਾਡਾ 3-4 ਕਰੋੜ ਦਾ ਕਿੱਲਾ ਹੋ ਜਾਣਾ। ਇੱਕ ਧੱਕੇ ਨਾਲ ਅਮੀਰ ਬਣਾਉਣ ਵਾਲੀ ਗੱਲ ਕਰ ਰਹੇ ਹੋ, ਇਹ ਕੋਈ ਵਧੀਆ ਗੱਲ ਨਹੀਂ। ਜੇ ਕਿਸੇ ਨੇ ਇਹ ਨੀਤੀ ਦੀ ਮੰਗ ਉਠਾਈ ਹੋਵੇ, ਫੇਰ ਤਾਂ ਠੀਕ ਹੈ, ਫੇਰ ਤਾਂ ਕੋਈ ਸਹਿਮਤੀ ਲੈਣ ਦੀ ਵੀ ਲੋੜ ਨਹੀਂ ਮੰਗਣ ਦੀ, ਅਗਲਾ ਪਹਿਲਾਂ ਹੀ ਸਹਿਮਤ ਹੋਊਗਾ, ਤੁਹਾਡੇ ਤੋਂ ਨੀਤੀ ਮੰਗੀ ਹੋਊਗੀ। ਜਿਹੜਿਆਂ ਨੇ ਨੀਤੀ ਮੰਗੀ ਹੈ ਇਹ, ਤਾਂ ਉਹਨਾਂ ਨੂੰ ਵਿਰੋਧ ਵੀ ਨਹੀਂ ਕਰਨਾ ਚਾਹੀਦਾ। ਇਹ ਵੀ ਨਾਲ ਗੱਲ ਹੈਗੀ ਆ, ਜੇ ਕਿਸੇ ਨੇ ਨੀਤੀ ਦੀ ਮੰਗ ਕੀਤੀ ਆ ਲੈਂਡ ਪੂਲਿੰਗ ਦੀ ਕੋਈ ਪਿੰਡਾਂ ਨੇ, ਤਾਂ ਫਿਰ ਉਹਨਾਂ ਨੂੰ ਵਿਰੋਧ ਵੀ ਨਹੀਂ ਕਰਨਾ ਚਾਹੀਦਾ।